ਅੱਛਾ, ਸਿਗਰਟਾਂ ਤੇ ਵੀਡੀਓ ਪਈਆਂ ਪਈ ਉਰੇ। ਉਹ ਤਾਂ ਕਹਿੰਦੇ ਇਹਨਾਂ ਦੇ ਪਰਿਵਾਰ ਵਾਲੇ ਤਾਂ ਕਹਿੰਦੇ ਵੀ ਉਰੇ ਕੋਈ ਮਨਮਤ ਨਹੀਂ ਹੁੰਦੀ। ਓਹੋ,
ਉਹ ਚਿਲਮ ਪਈ ਹੈ, ਚਿਲਮਾ ਦਿਖਾਓ।
ਪੱਤਰ ਵੀ ਲਿਖੇ ਹੋਏ ਆ।
ਦਰ ਬਾਈ, ਪ੍ਰਸ਼ਾਸਨ ਨੂੰ ਦਿਖਾਇਓ ਇਹ ਚੀਜ਼ਾਂ।
ਥੱਲੇ ਰੱਖੀਆਂ ਵੀ ਇਹਨਾਂ ਨੇ।
ਪ੍ਰਸ਼ਾਸਨ ਆ ਰਿਹਾ ਨਾ, ਪ੍ਰਸ਼ਾਸਨ ਨੂੰ ਦਿਖਾਇਓ ਇਹ ਚੀਜ਼ਾਂ।
ਇੱਥੇ ਕੱਢ ਕੇ ਰੱਖ ਦੋ ਬਾਹਰ।
ਨਾ, ਮੈਂ ਕੋਈ ਦਾਰੂ ਨਹੀਂ ਪੀਂਦਾ।
ਹੈਂ, ਬੀੜੀਆਂ ਕਿੱਥੋਂ ਆਈਆਂ?
ਇਹ ਲੋ ਗੁਰੂ ਘਰਾਂ ਚ ਇਸ ਜਗ੍ਹਾ ਸੱਪ ਦੀਆਂ ਕੰਜਾਂ ਡੱਬੇ 'ਚ ਪਾ ਪਾ, ਦੇਖੋ ਸਿਗਰਟਾਂ ਪੀਣ ਵਾਲੇ ਕਾਗਜ਼।
ਹੋ ਗਿਆ ਪਿਆ, ਚੈੱਕ ਕਰੋ, ਆ ਚੈੱਕ ਕਰੋ ਜੀ, ਕਿਆ ਆ।
ਹੂੰ ਹੂੰ ਅੱਧੇ ਆ।
ਇਹ ਉਹ ਹੈ ਗਾਂਜਾ।
ਅੱਛਾ, ਗਾਂਜਾ ਬਾਬਾ ਜੀ ਹੈ।
ਗਾਂਜਾ, ਗਾਂਜਾ ਜੀ, ਗਾਂਜਾ ਇਹ।
ਅੱਛਾ ਅੱਛਾ, ਵਾਲ ਵੀ ਵੱਡੇ ਨੇ ਬਾਈ।
ਵਾਲਾ ਜਟਾ ਵੱਢ ਕੇ ਰੱਖੀ ਹੋਈ ਕਿਸੇ ਦੀਆਂ, ਪਤਾ ਨਹੀਂ ਕਿਹਦੇ, ਜਾਣੀ ਦੀ ਤਾਂਤਰਿਕ ਵਾਲੇ ਕੰਮ ਵੀ ਕਰਦਾ ਵਾ, ਟੂਣੇ ਮਾਣੇ ਜਿਵੇਂ ਟੂਣੇ ਮਾਣੇ ਤਾਂਤਰਿਕ ਵਾਲੇ ਕੰਮ ਚੱਲਦੇ ਆ, ਦੇਖ ਲੋ ਜਟਾ ਰੇ
ਹਾਂ ਹਾਂ, ਟੂਣੇ ਮਾਣੇ ਵੀ ਚੱਲਦੇ ਮੈਨੂੰ ਲੱਗਦਾ ਉਰੇ। ਅੱਛਾ, ਅੰਚਲਾ ਵੀ ਰੱਖੀ ਹੋਈ ਬਾਈ ਯਾਰ।
ਇਹਨਾਂ ਵੀ ਰੱਖੀਆਂ ਪੈਰਾਂ 'ਚ ਪਾ ਕੇ ਸਾਈਂ ਬਣਦਾ ਹੀ ਆ।
ਇਹ ਸਾਈਂ ਬਣ ਕੇ ਨੱਚਦੇ ਆ ਇੱਥੇ ਤੇ ਕੋਈ ਕੰਜਰਖਾਨਾ ਕਰਿਆ ਇਹਨਾਂ ਲੋਕਾਂ ਨੇ।
ਬਾਈ ਤੁਸੀਂ ਬਾਪ ਹੋ, ਦੋ ਥੱਪੜ ਮਾਰੋ ਅਗਲੇ ਦੇ ਕੰਨ 'ਤੇ, ਅਗਲਾ ਤੇ ਦੋ ਮਿੰਟ ਮਾ ਲੋਟ ਹੋ ਜਾਊਗਾ, ਕਿਉਂਕਿ ਉਹ ਤੁਹਾਡਾ ਬਾਪ ਹੈ ਤੇ ਤੁਹਾਡੇ ਸਿਰ 'ਤੇ ਚੜ ਰਿਹਾ। ਮਹਾਰਾਜ ਦੀ ਬੇਅਦਬੀ ਹੋ ਰਹੀ ਹੋਵੇ, ਤੁਹਾਨੂੰ ਸ਼ਰਮ ਨਹੀਂ ਹੈਗੀ ਭੋਰਾ? ਗੁਰੂ ਘਰ ਦੇ ਵਜ਼ੀਰ ਹੋ ਤੁਸੀਂ।